ਇੱਕ ਦੇਰ ਰਾਤ ਇੱਕ Daljit Raju ਦੇ ਘਰ ਕਾਫੀ ਵੱਡੇ ਵੱਡੇ ਪੱਧਰ ਤੇ ਗੋਲੀਆਂ ਚੱਲੀ ਹੈ, ਕੀ ਕਹਿਣਾ ਤੁਹਾਡਾ ਉਹਦੇ ਬਾਰੇ?
ਪੁਲਿਸ ਨੇ ਮੌਕੇ ਤੇ ਆ ਕੇ ਸਾਰਾ ਸਿਚੁਏਸ਼ਨ ਦਾ ਜਾਇਜ਼ਾ ਲੈ ਲਿਆ ਤੇ ਅਸੀਂ ਆਪਣੀਆਂ ਟੀਮਸ ਆਲਰੇਡੀ ਡਿਪਲੋਏ ਕਰ ਦਿੱਤੀਆਂ, ਜਿਨ੍ਹਾਂ ਤੇ ਵੀ ਸਾਨੂੰ ਜਿਹੜੇ ਵੀ ਐਂਗਲ ਐਕਸਪਲੋਰ ਕੀਤੇ ਜਾ ਸਕਦੇ, ਸਾਰੇ ਅਸੀਂ ਐਂਗਲਸ ਐਕਸਪਲੋਰ ਕਰ ਰਹੇ ਹਾਂ।
ਸੁਣ ਪਈ ਮਾੜਾ ਥੱਲੇ।
ਟੀਮਾਂ ਸਾਡੀਆਂ ਆਲਰੇਡੀ ਲੱਗੀਆਂ ਹੋਈਆਂ ਤੇ ਪੋਜ਼ਿਟਿਵਲੀ ਅਸੀਂ ਜਲਦੀ ਇਹਦੇ ਵਿੱਚ ਕੋਈ ਸਫਲਤਾ ਹਾਸਲ ਕਰਾਂਗੇ।
ਕਿੰਨੇ ਰੌਂਦ ਫਾਇਰਿੰਗ ਹੋਏ ਆ ਜੀ ਤੇ ਕਿੰਨੇ ਖੋਲ ਬਰਾਮਦ ਕੀਤੇ ਆ?
ਅਪਰੋਕਸੀਮ ਅਪਰੋਕਸੀਮੇਟਲੀ ਤੇਈ ਫਾਇਰ ਹੋਏ ਹੈ। ਬਾਕੀ ਅਸੀਂ ਦੁਬਾਰਾ ਇੱਕ ਵਾਰ ਸਾਰਾ ਚੈੱਕ ਕਰ ਰਹੇ ਹਾਂ, ਜੇ ਹੋਰ ਵੀ ਕੋਈ ਖੋਲ ਬਰਾਮਦ ਹੁੰਦਾ ਤੇ ਉਹ ਸਾਰਾ ਕੁਝ will take into account.
ma'am, ਕੋਈ ਫਿਰੌਤੀ ਮੰਗਣ ਦਾ ਮਾਮਲਾ ਸਾਹਮਣੇ ਆਇਆ ਕੋਈ?
ਇੱਕ ਜਿਹੜਾ ਤੁਹਾਨੂੰ ਪਤਾ ਹੀ ਹੋਣਾ ਹੈ ਕਿ ਸਲਿੱਪ ਸੁੱਟੀ ਗਈ ਹੈ, ਇਸ ਤੋਂ ਇਲਾਵਾ ਇਹਨਾਂ ਨੂੰ ਨਾ ਕੋਈ ਫਿਰੌਤੀ ਦੀ ਕਾਲ ਆਈ ਹੈ, ਨਾ ਇਸ ਤਰ੍ਹਾਂ ਦਾ ਕੋਈ ਮੈਸੇਜ ਆਇਆ। ਅਸੀਂ ਫਿਰ ਵੀ ਇਹ ਸਾਰੇ ਐਂਗਲਸ ਐਕਸਪਲੋਰ ਕਰ ਰਹੇ ਹਾਂ।
ਮੈਂ
ਕਿੰਨੇ ਪੈਸਿਆਂ ਦੀ ਮੰਗ ਕੀਤੀ ਗਈ ਮੈਮ?
ਕੋਈ ਫਿਰੌਤੀ ਦੇ ਪੈਸਿਆਂ ਦੀ ਮੰਗ ਨਹੀਂ ਕੀਤੀ ਗਈ, ਨਾ ਕੋਈ ਇਹੋ ਜਿਹਾ ਮੈਸੇਜ ਆਇਆ, ਨਾ ਕੋਈ ਕਾਲ ਆਇਆ, ਸਿਰਫ ਚਿੱਠੀ ਹੈ।
ਜਿਹੜੀ ਚਿੱਠੀ ਲਿਖੀ ਗਈ, ਜਿਹੜੀ ਚਿੱਠੀ ਲਿਖੀ ਗਈ। ਮੈਮ
ਆ ਚਿੱਠੀ ਦੇ ਉੱਤੇ ਜੀ।
ਚਿੱਠੀ ਦੇ ਬਾਰੇ ਤੁਹਾਨੂੰ ਪਤਾ ਹੈ, ਚਿੱਠੀ ਦੇ ਵਿੱਚ ਉੱਪਰ ਪੰਜ ਕਰੋੜ ਦੀ ਜਿਹੜੀ ਇੱਕ ਲਿਖਿਆ ਗਿਆ ਹੈ, ਉਸ ਤੋਂ ਇਲਾਵਾ ਕੋਈ ਹੋਰ ਸਾਹਮਣੇ ਉਹ ਸਾਰੀ ਚੀਜ਼ ਅੰਡਰ ਇਨਵੈਸਟੀਗੇਸ਼ਨ ਹੈ, ਉਹ ਬਾਅਦ ਵਿੱਚ ਤੁਹਾਨੂੰ ਅਪਡੇਟ
ਕੋਈ ਗੈਂਗ ਦਾ ਨਾਮ ਮੈਮ ਲਿਖਿਆ ਕੋਈ ਚਿੱਠੀ ਦੇ ਉੱਪਰ?
ਮੈਮ ਕਿੰਨੇ ਵਜੇ ਰਾਤ ਗੋਲੀਆਂ ਚੱਲੀਆਂ ਜੀ ਇਹ?
ਕੀਤਾ ਜਾਏਗਾ। ਇਹ ਇੱਕ ਵੱਜ ਕੇ ਤੇਰਾਂ ਮਿੰਟ ਦਾ ਹੈਗਾ ਐਗਜ਼ੈਕਟ।
ਤੇ ਹੁਣ ਤੱਕ ਮੈਮ ਕੀ ਸਾਹਮਣੇ ਆਇਆ?
ਹੁਣ ਤੱਕ ਅਸੀਂ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਕਾਫੀ ਐਂਗਲਸ ਐਕਸਪਲੋਰ ਕਰ ਰਹੇ ਹਾਂ, ਸਾਡੀਆਂ ਟੀਮਸ ਵੀ ਲੱਗੀਆਂ ਹੋਈਆਂ। ਜਿਸ ਤਰ੍ਹਾਂ ਪੁਲਿਸ ਨੂੰ ਕੋਈ ਸਫਲਤਾ ਮਿਲਦੀ ਹੈ, ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝਾ ਕੀਤੀ ਜਾਏ।
ਮੈਮ, ਕਿੰਨੇ ਲੋਕ ਸੀ ਆਏ, ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਨੇ?
ਦੋ ਆਏ ਸੀ ਤੇ ਗੋਲੀਆਂ ਜਿਹੜੀਆਂ ਹੁਣ ਤੱਕ ਸਾਨੂੰ ਇੱਕ ਅਪਰੋਕਸੀਮੇਸ਼ਨ ਹੈ ਤੇਈ ਦੇ ਕਰੀਬ ਚੱਲੀਆਂ ਤੇ ਐਗਜ਼ੈਕਟ ਜਿਹੜਾ ਹੈਗਾ ਅਸੀਂ ਦੁਬਾਰਾ ਇਸ ਸਾਰੀ ਸਿਚੁਏਸ਼ਨ ਨੂੰ ਟੇਕ ਇਨਟੂ ਅਕਾਊਂਟ ਕਰ ਰਹੇ ਹਾਂ ਤੇ ਅਪਡੇਟ ਕੀਤਾ।
ਹੂੰ
ਤੇ ਉਹ ਕਾਦੇ ਕਾਦੇ ਤੇ, ਇੱਕ ਮਿੰਟ, ਕਾਦੇ ਤੇ ਕਾਦੇ ਤੇ ਆਏ ਸੀ ਜੀ ਉਹ ਲੋਕ, ਅਹ, ਕਿ ਮਤਲਬ ਕਿਹੜਾ ਵਹੀਕਲ ਇਸਤੇਮਾਲ ਕੀਤਾ ਗਿਆ?
Daljit Raju ਜੀ ਨੇ ਤੁਹਾਡੇ ਨਾਲ ਦਲਜੀਤ ਰਾਜੂ ਜੀ ਨੇ
ਇੱਕ ਬਾਈਕ ਤੇ ਆਏ ਸੀ ਜਿਸ ਨੂੰ ਉਹਨਾਂ ਨੇ ਪਾਰਕ ਕਰਕੇ ਫਿਰ ਪੈਦਲ ਇੱਥੇ ਤੱਕ ਪਹੁੰਚੇ।
ਮੈਮ, ਰਾਜੂ ਜੀ ਨੇ ਦੱਸਿਆ ਤੁਹਾਨੂੰ ਹੁਣ ਤੱਕ ਵੀ ਕੀ ਸਾਰਾ ਕੋਈ ਗੱਲਬਾਤ ਦੱਸਿਆ ਤੁਹਾਨੂੰ ਉਹਨਾਂ ਨੇ?
ਉਹਨਾਂ ਨੂੰ ਕਦੇ ਕੋਈ ਥ੍ਰੈਟ ਕਾਲ ਨਹੀਂ ਆਈ, ਕਦੇ ਕੋਈ ਇਸ ਤਰ੍ਹਾਂ ਦਾ ਮੈਸੇਜ ਨਹੀਂ ਆਇਆ ਤੇ ਅਸੀਂ ਸਾਰੇ ਐਂਗਲਸ ਐਕਸਪਲੋਰ ਕਰ ਰਹੇ ਹਾਂ।
ਮੈਮ, ਕੀ ਕਹਿਣਾ ਚਾਹੁੰਦੇ, ਜਿਹੜੀਆਂ ਇੰਨੀਆਂ ਗੋਲੀਆਂ ਚਲਾਈਆਂ, ਕਿਸੇ ਦਾ ਡਰ ਨਹੀਂ ਰਿਹਾ, ਕੀ ਮਤਲਬ ਤੁਹਾਨੂੰ ਲੱਗਦਾ?
ਪੁਲਿਸ ਆਪਣਾ ਕੰਮ ਕਰ ਰਹੀ ਹੈ ਜੀ, ਇਨਵੈਸਟੀਗੇਸ਼ਨ ਸਾਡੀ ਆਲਰੇਡੀ ਹੋ ਚੁੱਕੀ ਹੈ।
ਬਿਲਕੁਲ ਕੰਮ
ਪਿੱਛੇ ਵੀ ਜਿਹੜੇ ਇਹੋ ਜਿਹੇ ਇਨਸੀਡੈਂਟ ਹੋਏ ਹੈ, ਬਾਬਾ ਗਦੀਆ ਵਿੱਚ ਜਿਹੜਾ ਮਰਡਰ ਹੋਇਆ ਸੀ, ਉਹ ਵੀ ਸਾਰੇ ਜਿਹੜੇ ਅਕਿਊਜ਼ਡ ਹੈ ਉਹ ਅਰੈਸਟ ਕੀਤੇ ਜਾ ਚੁੱਕੇ ਹੈ। ਇਸ ਕੇਸ ਦੇ ਵਿੱਚ ਵੀ ਅਸੀਂ ਆਪਣੀਆਂ ਟੀਮਸ ਡਿਪਲੋਏ ਕਰ ਦਿੱਤੀਆਂ ਤੇ ਜਲਦ ਤੋਂ ਜਲਦ ਕੋਈ ਸਫਲਤਾ ਹਾਸਲ ਕਰਕੇ ਤੁਹਾਨੂੰ ਅਪਡੇਟ ਕੀਤਾ ਜਾਏਗਾ ਜੀ।
ਮੈਮ ਜਿਹੜੇ ਜੇ ਜਿਹੜੇ ਮੈਮ ਗੋਲੀਆਂ ਚਲਾ ਰਹੇ ਮੌਕੇ ਤੇ, ਲੱਗਦਾ ਲੱਗਦਾ ਵੀ ਉਹਨੂੰ ਦੁਬਾਰਾ ਲੋਡ ਕੀਤੀਆਂ ਗੋਲੀਆਂ, ਮਤਲਬ ਦੋ ਮਿੰਟ ਉਹ ਕਾਫੀ ਇੱਥੇ ਫਾਇਰਿੰਗ ਕੀਤੀ, ਕੀ ਕੋਈ ਡਰ ਨਹੀਂ ਹੈਗਾ ਉਹਨਾਂ ਨੂੰ ਪੁਲਿਸ ਦਾ?
Thank you.
ਹੋਣਾ ਚਾਹੀਦਾ ਜੀ, ਜ਼ਰੂਰ ਹੋਣਾ ਚਾਹੀਦਾ, ਤੇ ਜਦੋਂ ਉਹਨਾਂ ਨੂੰ ਅਸੀਂ ਐਪਰੀਹੈਂਡ ਕਰਾਂਗੇ ਤੇ ਪ੍ਰੋਪਰਲੀ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਹਾਂਜੀ ਰਾਜੂ ਭਾਈ, ਕੀ ਕਹਿਣਾ ਚਾਹੁੰਦੇ ਜਿਹੜੀ ਇਹ ਘਟਨਾ ਰਾਤੀ ਹੋਈ ਹੈ ਤੁਹਾਡੇ ਘਰ ਦੇ ਬਾਹਰ?
ਅਹ ਕੋਈ ਕਰੀਬ ਸਵਾ ਕੁ ਇੱਕ ਵਜੇ ਕੋਈ ਅਣਪਛਾਤੀ ਵਿਅਕਤੀ ਆਇਆ ਦੋ, ਉਹਨਾਂ ਨੇ ਮੇਰੇ ਘਰ ਤੇ ਫਾਇਰਿੰਗ ਕੀਤੀ ਆ।
ਹੂੰ ਹੂੰ
ਕਰੀਬ ਕੋਈ ਸਵਾ ਕੁ ਇੱਕ ਵਜੇ ਦਾ ਟਾਈਮ ਸੀ।
ਹੂੰ
ਮੇਰੀ ਵਾਈਫ ਨੇ ਸ਼ੀਸ਼ੇ 'ਚ ਦੇਖਿਆ ਵੀ ਦੋ ਬੰਦੇ ਜਿਹੜੇ ਫਾਇਰਿੰਗ ਕਰਦੇ, ਪਹਿਲਾਂ ਵੀ ਫਾਇਰਿੰਗ ਕੀਤੀ ਹੋਈ ਸੀਗਾ, ਪਤਾ ਨਹੀਂ ਗੋਲੀਆਂ ਗੋਲੀਆਂ ਜੋ ਪਟਾਕੇ ਪਟੂਕੇ ਚੱਲਦੇ ਆ।
ਹੂੰ ਹੂੰ
ਉਸ ਤੋਂ ਬਾਅਦ ਦੇਖਿਆ ਤੇ ਮੇਰੀ ਵਾਈਫ ਨੇ ਕਹਿੰਦੀ ਕਿ ਆਪਣੇ ਘਰ ਤੇ ਕੋਈ ਗੋਲੀਆਂ ਚੱਲ ਰਹੀਆਂ।
ਹੂੰ
ਇੱਕ ਵੱਜ ਕੇ ਪੰਦਰਾਂ ਮਿੰਟ ਤੇ ਮੈਂ ਡੀਐਸਪੀ ਫਗਵਾੜਾ ਜਿਹੜੇ ਆਪਣੇ ਆ ਭਾਰਤ ਭੂਸ਼ਣ ਜੀ, ਉਹਨਾਂ ਨੂੰ ਕਾਲ ਕੀਤੀ ਆ।
ਹੂੰ
ਪੰਜ ਤੋਂ ਸੱਤ ਮਿੰਟ 'ਚ ਪੁਲਿਸ ਆ ਗਈ ਆ। ਸੰਬੰਧਿਤ ਐਸਐਚਓ ਸਤਨਾਮਪੁਰਾ, ਸੰਬੰਧਿਤ ਐਸਐਚਓ ਆਪਣਾ ਸਦਰ ਜੀ, ਉਹਨਾਂ ਨੇ ਮੌਕਾ ਵਾਰਦਾਤ ਦੇਖ ਲਈ ਸੀ।
ਹੂੰ ਹੂੰ
ਹੁਣ ਉਹ ਕਹਿੰਦੇ ਵੀ ਜੋ ਵੀ ਬਣਦੀ ਕਾਰਵਾਈ ਕਰਾਂਗੇ।
ਕੀ ਕੋਈ ਕੈਮਰੇ ਵਗੈਰਾ ਵਿੱਚ ਆਏ ਜਾਂ ਕਿੰਨੇ ਵਿਅਕਤੀ ਸੀ ਤੇ ਮੂੰਹ ਵਗੈਰਾ ਲਪੇਟੇ ਸੀ?
ਦੋ ਜਣੇ ਆਏ ਆ, ਮੋਟਰਸਾਈਕਲ ਤੇ ਆਏ ਆ, ਮੂੰਹ ਲਪੇਟੇ ਸੀ ਉਹਨਾਂ ਦੇ।
ਹੂੰ
ਪਹਿਲਾਂ ਇੱਧਰ ਨੂੰ ਗਏ ਆ, ਰਸਤੇ ਲੰਘ ਕੇ ਫਿਰ ਕਾ ਕੇ ਮੋਟਰਸਾਈਕਲ ਉਹ ਪਿੱਛੇ ਲਾ ਕੇ ਆਏ ਆ, ਤੁਰ ਕੇ ਆਏ ਆ।
ਹੂੰ ਹੂੰ
ਉਹਨਾਂ ਨੇ ਫਾਇਰਿੰਗ ਕੀਤੀ, ਤੇਈ ਤੋਂ ਚੌਵੀ ਜਿਹੜੇ ਉਹਨਾਂ ਨੇ ਰੌਂਦ ਫਾਇਰ।
ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ?
ਕੋਈ ਨੁਕਸਾਨ ਨਹੀਂ ਹੋਇਆ, ਬਸ ਆ ਘਰ ਦਾ ਹੀ, ਬਾਕੀ ਹੋਰ ਕੋਈ ਏਦਾਂ ਦਾ ਨੁਕਸਾਨ ਨਹੀਂ ਹੋਇਆ ਕਿਸੇ ਨਾਲ ਹੈ ਹੀ ਨਹੀਂ ਮੇਰੀ ਤਾਂ।
ਕੀ ਲੱਗ ਰਿਹਾ ਰਾਜੂ ਭਾਈ, ਕੋਈ ਪੁਰਾਣੀ ਕੋਈ ਰੰਜਿਸ਼ ਆ ਤੁਹਾਡੀ ਜਿਹਦਾ ਤੁਸੀਂ ਰਾਜਨੀਤੀ ਦੇ ਵਿੱਚੋਂ ਇੱਕ
ਮੈਂ ਤਾਂ ਕਦੀ ਤੁਹਾਨੂੰ ਪਤਾ ਹੀ ਹੱਸ ਕੇ ਹਰੇਕ ਨਾਲ ਵਰਤਦਾ, ਕੋਈ ਏਦਾਂ ਦਾ ਹੈ ਹੀ ਨਹੀਂ ਮੇਰਾ ਕਿਸੇ ਪੋਲੀਟੀਕਲ ਨਾਲ ਨਹੀਂ, ਕਿਸੇ ਯਾਰ ਦੋਸਤ ਨਾਲ ਨਹੀਂ, ਕਿਸੇ ਨਾਲ ਕਿਸੇ ਦੇ ਗਲਤ ਕੰਮ ਹੀ ਨਹੀਂ ਕੀਤਾ, ਕਿਸੇ ਦੇ ਕੰਮ ਹੀ ਆਏ ਹੋਵਾਂਗੇ।
ਹੂੰ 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 ਹੂੰ
ਐਡੀ ਵੱਡੀ ਵਾਰਦਾਤ ਹੋਈ ਹੈ, ਕੋਈ ਸਿਕਿਉਰਿਟੀ ਦੀ ਮੰਗ ਕਰੋਗੇ ਸਰਕਾਰ ਕੋਲੋਂ ਹੁਣ?
ਸਿਕਿਉਰਿਟੀ ਬਸ ਮੇਰਾ ਤਾਂ ਬਾਬਾ ਹੀ ਆ ਜੀ ਸਿਕਿਉਰਿਟੀ ਮੇਰੇ ਲਈ। ਮੈਂ ਪਹਿਲਾਂ ਵੀ ਕਦੀ ਰਿਵਾਲਵਰ ਨਹੀਂ ਲਿਆ, ਹਫਤੇ ਤੇ ਦੋ ਚਾਰ ਰਿਵਾਲਵਰ ਦਵਾਉਂਦਾ ਹੀ ਆ ਹਰੇਕ ਨੂੰ। ਮੈਂ ਕਦੀ ਰਿਵਾਲਵਰ ਹੀ ਨਹੀਂ ਲਿਆ, ਨਾ ਕੋਈ ਗਨ ਲਈ ਆ, ਮੇਰਾ ਤਾਂ ਬਸ ਉਹ ਮਾਲਕ ਹੀ ਆ ਬਸ।
ਹੂੰ
ਮਤਲਬ ਹੁਣ ਐਡੀ ਵੱਡੀ ਘਟਨਾ ਹੋਣ ਤੋਂ ਬਾਅਦ ਸਿਕਿਉਰਿਟੀ ਨਹੀਂ ਲਓਗੇ, ਫਿਰ ਜਾਨ ਨੂੰ ਤੁਹਾਡੀ ਖਤਰਾ ਨਹੀਂ ਅੱਗੇ ਵੀ?
ਉਹ ਤਾਂ ਹੁਣ ਪ੍ਰਸ਼ਾਸਨ ਨੂੰ ਕਹੂੰਗਾ ਵੀ ਦੇਖੋ ਜਿੱਦਾਂ ਵੀ ਉਹ ਕਹੂਗੇ, ਜੇ ਸਿਕਿਉਰਿਟੀ ਦਾ ਹੋਊਗਾ ਤਾਂ ਲੈ ਲਾਂਗੇ, ਦੋ ਮੁਲਾਜ਼ਮਾਂ ਨੂੰ ਕਵਾਂਗੇ ਦਿਓ ਦੋ।
ਕੀ ਕਹਿ ਰਹੇ ਹੋ ਦੋਸ਼ੀਆਂ ਵਾਸਤੇ ਵੀ ਭਾਲ ਕਿੱਦਾਂ?
ਜੋ ਵੀ ਦੋਸ਼ੀ ਹੈ ਕਾਰਵਾਈ ਕੀਤੀ ਜਾਵੇ, ਜਲਦ ਤੋਂ ਜਲਦ ਫੜੇ ਜਾਣ, ਕਿਉਂਕਿ ਮੈਂ ਕਹਿੰਦਾ ਜਿੱਦਾਂ ਸਾਡੇ ਨਾਲ ਕਿਸੇ ਹੋਰ ਨਾਲ ਨਾ ਇਹ ਘਟਨਾ ਵਾਪਰੇ, ਕਿਸੇ ਦਾ ਨੁਕਸਾਨ ਨਾ ਹੋਵੇ, ਵੀ ਜਿਹੜੇ ਵੀ ਦੋਸ਼ੀ ਫੜੇ ਜਾਵੇ।
ਹੂੰ।